ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਹਲਦੀ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ ਤੇ ਉਹ ਤੁਰੰਤ ਹੀ ਦੂਰ ਹੋ ਜਾਵੇਗੀ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਉਹਨਾਂ ਦਾ ਵਿਆਹ ਹੋ ਜਾਵੇਗਾ। ਇਸੇ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦਾ ਯੋਗ ਬਣਾਉਣ ਦੇ ਲਈ ਤੇ ਉਹਨਾਂ ਦੇ ਵਿਆਹ ਦੇ ਵਿੱਚ ਆ ਰਹੀ ਦੇਰੀ ਨੂੰ ਖਤਮ ਕਰਨ ਦੇ ਲਈ ਹਲਦੀ ਦੇ ਬਹੁਤ ਸਾਰੇ ਉਪਾਅ ਕੀਤੇ ਹੋਣਗੇ, ਜਿਵੇਂ ਕਿ ਵੀਰਵਾਰ ਦੇ ਦਿਨ ਨੂੰ, ਐਤਵਾਰ ਦੇ ਦਿਨ ਨੂੰ ਜਾਂ ਫਿਰ ਪੂਰਨਮਾਸ਼ੀ ਤੇ ਅਸੀਂ ਹਰ ਇੱਕ ਦਿਨ ਨੂੰ ਹਰ ਇੱਕ ਉਪਾਅ ਕਰਦੇ ਹਾਂ। ਤੇ ਜਦੋਂ ਅਸੀਂ ਹਲਦੀ ਦੇ ਨਾਲ ਕੋਈ ਵੀ ਉਪਾਅ ਕਰਦੇ ਹਾਂ ਆਪਣੇ ਘਰ ਦੇ ਵਿੱਚ, ਤਾਂ ਸ਼੍ਰੀ ਹਰੀ ਵਿਸ਼ਨੂੰ ਜੀ ਬਹੁਤ ਜ਼ਿਆਦਾ ਸਾਡੇ ਤੇ ਪ੍ਰਸੰਨ ਹੁੰਦੇ ਆ ਤੇ ਤੁਰੰਤ ਹੀ ਆਪਣੀ ਕਿਰਪਾ ਸਾਡੇ ਘਰ ਪਰਿਵਾਰ ਤੇ ਕਰਦੇ ਆ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ ਤੇ ਸਾਡੇ ਘਰ ਦੇ ਸਾਰੇ ਹੀ ਦੁੱਖ ਤਕਲੀਫ ਨੇ ਜਿਹੜੇ ਦੂਰ ਹੋ ਜਾਂਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਹਲਦੀ ਦੇ ਲੇਪ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਹੀ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਸਿਰਫ ਇੱਕ ਜਾਂ ਅੱਧਾ ਚਮਚ ਹਲਦੀ ਦੀ ਜ਼ਰੂਰਤ ਹੈ। ਇਹ ਉਪਾਅ ਕਰਨ ਦੇ ਲਈ ਤੁਹਾਡਾ ਨਾ ਤਾਂ ਕੋਈ ਬਹੁਤਾ ਸਮਾਂ ਖਰਚ ਹੋਣਾ ਹੈ ਤੇ ਨਾ ਹੀ ਤੁਹਾਡਾ ਕੋਈ ਬਹੁਤਾ ਪੈਸਾ ਖਰਚ ਹੋਣਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਸਾਨੀ ਦੇ ਨਾਲ ਇਹ ਉਪਾਅ ਕਰਕੇ ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਦੇਰੀ ਪ੍ਰੋਬਲਮ ਨੂੰ ਤੁਸੀਂ ਦੂਰ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਕਰਨਾ ਹੈ ਤੇ ਕਿੰਨਾ ਸਮਾਂ ਅਸੀਂ ਲਗਾਤਾਰ ਕਰ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਵੀ ਦੇਰੀ ਆ ਰਹੀ ਹੈ ਜਾਂ ਫਿਰ ਜੇਕਰ ਤੁਹਾਡਾ ਰਿਸ਼ਤਾ ਹੋ ਜਾਂਦਾ ਹੈ ਤੇ ਵਿਆਹ ਅੱਗੇ ਦੇ ਅੱਗੇ ਜਾ ਰਿਹਾ ਹੈ, ਤਾਂ ਇਹ ਸਾਰੀਆਂ ਵਿਆਹ ਦੇ ਰਿਲੇਟਡ ਜਿੰਨੀਆਂ ਵੀ ਪ੍ਰੋਬਲਮ ਤੁਹਾਨੂੰ ਆ ਰਹੀਆਂ ਨੇ, ਉਹ ਸਾਰੀਆਂ ਹੀ ਇਹ ਉਪਾਅ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਜਦੋਂ ਤੁਸੀਂ ਇਸ ਉਪਾਅ ਨੂੰ ਸੋਮਵਾਰ ਦੇ ਦਿਨ ਕਰੋਗੇ, ਇਹ ਉਪਾਅ ਇੰਨਾ ਜ਼ਿਆਦਾ ਅਚੂਕ ਹੈ ਕਿ ਤੁਹਾਡੇ ਕਰਨ ਤੋਂ ਤੁਰੰਤ ਹੀ ਇਹ ਆਪਣਾ ਅਸਰ ਦਿਖਾਵੇਗਾ।
ਇਸ ਦੇ ਨਾਲ ਨਾਲ ਜਦੋਂ ਤੁਸੀਂ ਇਹ ਉਪਾਅ ਕਰੋਗੇ ਸੋਮਵਾਰ ਦੇ ਦਿਨ ਨੂੰ, ਇਸ ਦੇ ਨਾਲ ਤੁਹਾਡੇ ਜਿਹੜੇ ਵਿਆਹ ਦੇ ਲੇਖ ਸੰਜੋਗ ਨੇ ਉਹ ਖੁੱਲਣਗੇ, ਵਿਆਹ ਦੇ ਵਿੱਚ ਆ ਰਹੀਆਂ ਪ੍ਰੋਬਲਮ ਦੂਰ ਹੋਣਗੀਆਂ ਤੇ ਇਸ ਦੇ ਨਾਲ ਨਾਲ ਤੁਹਾਡੀਆਂ ਮਨੋਕਾਮਨਾ ਜੋ ਕਿ ਕਾਫੀ ਲੰਬੇ ਸਮੇਂ ਤੋਂ ਪੂਰੀਆਂ ਨਹੀਂ ਹੋ ਰਹੀਆਂ, ਤੁਹਾਡੀਆਂ ਮਨੋਕਾਮਨਾ ਵੀ ਇਹ ਉਪਾਅ ਕਰਨ ਦੇ ਨਾਲ ਪੂਰੀਆਂ ਹੋਣਗੀਆਂ। ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਸਵੇਰੇ ਸੱਤ ਵਜੇ ਦੇ ਟਾਈਮ ਤੇ ਵੀ ਕਰ ਸਕਦੇ ਹੋ ਤੇ ਸ਼ਾਮ ਨੂੰ ਸੱਤ ਵਜੇ ਦੇ ਸਮੇਂ ਤੇ ਵੀ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਨੂੰ ਸਵੇਰ ਦੇ ਸਮੇਂ ਟਾਈਮ ਨਹੀਂ ਮਿਲਦਾ ਤਾਂ ਤੁਸੀਂ ਇਸ ਉਪਾਅ ਨੂੰ ਸ਼ਾਮ ਸੱਤ ਵਜੇ ਕਰ ਸਕਦੇ ਹੋ ਸੋਮਵਾਰ ਦੇ ਦਿਨ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਨਾ ਤਾਂ ਤੁਸੀਂ ਸੱਤ ਵਜੇ ਤੋਂ ਪਹਿਲਾਂ ਇਹ ਉਪਾਅ ਕਰਨਾ ਹੈ ਤੇ ਨਾ ਹੀ ਤੁਸੀਂ ਸੱਤ ਵਜੇ ਤੋਂ ਬਾਅਦ ਕਰਨਾ। ਸਹੀ ਸੱਤ ਵਜੇ ਹੀ ਤੁਸੀਂ ਇਹ ਉਪਾਅ ਕਰਨਾ ਹੈ, ਭਾਵੇਂ ਤੁਸੀਂ ਸਵੇਰ ਦੇ ਸਮੇਂ ਕਰੋ ਤੇ ਭਾਵੇਂ ਸ਼ਾਮ ਦੇ ਸਮੇਂ ਕਰੋ। ਇਸ ਉਪਾਅ ਨੂੰ ਬੱਚੇ ਖੁਦ ਵੀ ਕਰ ਸਕਦੇ ਨੇ, ਜਿਨ੍ਹਾਂ ਦੇ ਵਿਆਹ ਦੇ ਵਿੱਚ ਦੇਰੀ ਆ ਰਹੀ ਹੈ ਉਹ ਖੁਦ ਵੀ ਇਹ ਉਪਾਅ ਕਰ ਸਕਦੇ ਆ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਨੇ ਉਹ ਵੀ ਕਰ ਸਕਦੇ ਆ। ਤੇ ਜੋ ਵਿਆਹ ਦੇ ਵਿੱਚ ਦੇਰੀ ਆਉਂਦੀ ਹੈ, ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਚੱਲ ਰਹੀ ਏ ਜਾਂ ਤੁਹਾਡੀ ਕੋਈ ਮਨੋਕਾਮਨਾ ਪੂਰੀ ਨਹੀਂ ਹੋ ਰਹੀ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਪ੍ਰੋਬਲਮ ਚੱਲਦੀ ਰਹਿੰਦੀ ਏ, ਕੋਈ ਵੀ ਪਰੇਸ਼ਾਨੀ ਭਾਵੇਂ ਹੋਵੇ, ਜੇਕਰ ਤੁਸੀਂ ਉਸ ਨੂੰ ਲੈ ਕੇ ਇਹ ਉਪਾਅ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਾਇਆ ਉੱਥੇ ਬੈਠ ਕੇ ਵੀ ਕਰ ਸਕਦੇ ਹੋ, ਜਾਂ ਫਿਰ ਜੇਕਰ ਤੁਹਾਡੇ ਘਰ ਦੇ ਵਿੱਚ ਮੰਦਿਰ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ ਤਾਂ ਤੁਸੀਂ ਜਿੱਥੇ ਵੀ ਆਪਣੇ ਘਰ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਹੈ, ਸਫਾਈ ਦਾ ਖਾਸ ਕਰਕੇ ਇਹ ਉਪਾਅ ਕਰਦੇ ਸਮੇਂ ਤੁਸੀਂ ਧਿਆਨ ਰੱਖਣਾ, ਉੱਥੇ ਬੈਠ ਕੇ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਲੋਟਾ ਜਲ ਦਾ ਚਾਹੀਦਾ ਹੈ। ਜਿਹੜਾ ਲੋਟਾ ਤੁਸੀਂ ਲੈਣਾ ਉਹ ਤਾਂਬੇ ਦਾ ਹੋਣਾ ਚਾਹੀਦਾ ਤੇ ਉਸ ਦੇ ਵਿੱਚ ਸ਼ੁੱਧ ਸਾਫ਼ ਸੁਥਰਾ ਤੁਸੀਂ ਜਲ ਭਰ ਲੈਣਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਇੱਕ ਅੱਧਾ ਚਮਚ ਜਾਂ ਇੱਕ ਚਮਚ ਤੁਸੀਂ ਹਲਦੀ ਲੈਣੀ ਹੈ ਤੇ ਉਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਪਾਣੀ ਮਿਕਸ ਕਰਕੇ ਇੱਕ ਉਸ ਦਾ ਪੇਸਟ ਜਿਹਾ ਤਿਆਰ ਕਰ ਲੈਣਾ ਹੈ। ਪੇਸਟ ਪੂਰਾ ਗਾੜਾ ਹੋਣਾ ਚਾਹੀਦਾ ਹੈ, ਪਤਲਾ ਤੁਸੀਂ ਨਹੀਂ ਬਣਾਉਣਾ। ਤੇ ਇਸ ਦੇ ਨਾਲ ਨਾਲ ਜਿਹੜੀ ਤੀਸਰੀ ਚੀਜ਼ ਤੁਹਾਨੂੰ ਚਾਹੀਦੀ ਉਹ ਤੁਹਾਨੂੰ ਚਾਹੀਦਾ ਇੱਕ ਦੀਵਾ। ਇਹ ਤਿੰਨ ਚੀਜ਼ਾਂ ਦੀ ਤੁਹਾਨੂੰ ਇਹ ਉਪਾਅ ਕਰਨ ਦੇ ਵਿੱਚ ਜ਼ਰੂਰਤ ਹੈ। ਇਸੇ ਤਰੀਕੇ ਦੇ ਨਾਲ ਅਗਰ ਤੁਹਾਡੇ ਘਰ ਦੇ ਵਿੱਚ ਛੋਟਾ ਸ਼ਿਵਲਿੰਗ ਹੈਗਾ ਤਾਂ ਤੁਸੀਂ ਉੱਥੇ ਬੈਠ ਕੇ ਉਸ ਤੇ ਇਹ ਉਪਾਅ ਕਰ ਸਕਦੇ ਹੋ। ਅਗਰ ਤੁਹਾਡੇ ਘਰ ਦੇ ਵਿੱਚ ਸ਼ਿਵਲਿੰਗ ਨਹੀਂ ਹੈਗਾ ਤਾਂ ਤੁਸੀਂ ਮੰਦਿਰ ਦੇ ਵਿੱਚ ਜਾ ਕੇ ਵੀ ਇਹ ਉਪਾਅ ਕਰਕੇ ਆ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿੱਥੇ ਵੀ ਬੈਠ ਕੇ ਤੁਸੀਂ ਇਹ ਉਪਾਅ ਕਰਨਾ, ਉੱਥੇ ਤੁਸੀਂ ਬੈਠ ਕੇ ਇੱਕ ਦੇਸੀ ਘਿਓ ਦਾ ਦੀਵਾ ਵੀ ਤਿਆਰ ਕਰ ਲੈਣਾ ਹੈ। ਦੀਵਾ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਹਲਦੀ ਦਾ ਪੇਸਟ ਤਿਆਰ ਕੀਤਾ ਏ, ਉਸ ਕਟੋਰੀ ਨੂੰ ਤੁਸੀਂ ਉਲਟੇ ਹੱਥ ਦੇ ਵਿੱਚ ਫੜ ਲੈਣਾ ਹੈ ਤੇ ਜੋ ਅੰਗੂਠੇ ਨਾਲ ਦੀਆਂ ਤਿੰਨ ਉਂਗਲੀਆਂ ਨੇ ਕਹਿਣ ਦਾ ਭਾਵ ਕਿ ਜੋ ਸਿੱਧੇ ਹੱਥ ਦੀਆਂ ਅੰਗੂਠੇ ਦੇ ਨਾਲ ਦੀਆਂ ਤਿੰਨ ਉਂਗਲੀਆਂ ਹੋਣਗੀਆਂ, ਉਹ ਤੁਸੀਂ ਇਸ ਹਲਦੀ ਵਾਲਾ ਜਿਹੜਾ ਪੇਸਟ ਬਣਾਇਆ ਉਸ ਦੇ ਵਿੱਚ ਤੁਸੀਂ ਡੁਬੋ ਦੇਣੀਆਂ ਨੇ। ਇਸ ਤਰੀਕੇ ਦੇ ਨਾਲ ਉਹਨਾਂ ਤਿੰਨਾਂ ਉਂਗਲੀਆਂ ਤੇ ਹਲਦੀ ਦਾ ਪੇਸਟ ਲਗਾਉਣ ਤੋਂ ਬਾਅਦ ਦੇ ਵਿੱਚ ਜਿੱਥੇ ਮਾਤਾ ਸੁੰਦਰੀ ਦਾ ਸਥਾਨ ਹੁੰਦਾ ਏ, ਉੱਥੇ ਤੁਸੀਂ ਇਹ ਤਿੰਨੇ ਉਂਗਲੀਆਂ ਹਲਦੀ ਦੇ ਪੇਸਟ ਦੀਆਂ ਚੋ ਕੇ ਉੱਥੇ ਲਗਾ ਦੇਣੀਆਂ ਤੇ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਲਈ ਤੁਸੀਂ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਪਹਿਲੀ ਵਾਰ ਉਹ ਉਂਗਲੀਆਂ ਲਗਾਓਗੇ ਤਾਂ ਤੁਸੀਂ ਆਪਣੇ ਬੱਚੇ ਦਾ, ਜਿਨ੍ਹਾਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ, ਉਹਨਾਂ ਦਾ ਨਾਮ ਲੈ ਕੇ ਤੁਸੀਂ ਆਪਣੀ ਮਨੋਕਾਮਨਾ, ਆਪਣੀ ਪ੍ਰਾਰਥਨਾ ਕਰਨੀ ਹੈ। ਇਸੇ ਤਰੀਕੇ ਦੇ ਨਾਲ ਫਿਰ ਤੁਸੀਂ ਦੂਸਰੀ ਵਾਰ ਦੁਬਾਰਾ ਉਹਨਾਂ ਉਂਗਲੀਆਂ ਨੂੰ ਹਲਦੀ ਦੇ ਪੇਸਟ ਦੇ ਵਿੱਚ ਫੇਰ ਡੁਬੋਣਾ ਹੈ ਤੇ ਉਹ ਕੱਢਣ ਤੋਂ ਬਾਅਦ ਮਾਤਾ ਸੁੰਦਰੀ ਦੇ ਸਥਾਨ ਤੇ ਲਗਾਉਣਾ ਹੈ। ਦੁਬਾਰਾ ਤੋਂ ਲਗਾਉਣ ਤੋਂ ਬਾਅਦ ਦੇ ਵਿੱਚ ਆਪਣੇ ਬੱਚਿਆਂ ਦੀ ਵਿਆਹ ਦੀ ਮਨੋਕਾਮਨਾ ਤੁਸੀਂ ਬੋਲਣੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਸੇਮ ਹੀ ਪ੍ਰੋਸੈਸ ਦੇ ਨਾਲ ਸੱਤ ਵਾਰ ਤੁਸੀਂ ਰਿਪੀਟ ਕਰਨਾ ਹੈ। ਸੱਤ ਵਜੇ ਹੀ ਇਹ ਉਪਾਅ ਕਰਨਾ ਤੇ ਸੱਤ ਵਾਰ ਇਸੇ ਹੀ ਤਰੀਕੇ ਦੇ ਨਾਲ ਤੁਸੀਂ ਰਿਪੀਟ ਕਰਨਾ ਹੈ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਸੱਤ ਵਾਰ ਉਂਗਲੀਆਂ ਲਗਾ ਲਓਗੇ ਤੇ ਸੱਤ ਵਾਰ ਹੀ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਮਨੋਕਾਮਨਾ ਬੋਲ ਲਓਗੇ, ਇਸ ਤੋਂ ਬਾਅਦ ਦੇ ਵਿੱਚ ਇਹ ਤਿੰਨੇ ਉਂਗਲੀਆਂ ਜਿਹੜਾ ਤੁਸੀਂ ਇੱਕ ਲੋਟਾ ਜਲ ਦਾ ਲਿਆ ਸੀ, ਉਸ ਦੇ ਬਾਹਰ ਤੁਸੀਂ ਇਹਨਾਂ ਤਿੰਨਾਂ ਉਂਗਲੀਆਂ ਨੂੰ ਲਗਾ ਦੇਣਾ। ਤੁਸੀਂ ਬਾਹਰ ਲਗਾਉਣੀਆਂ, ਬਾਹਰ ਵੀ ਲਗਾ ਸਕਦੇ ਹੋ, ਕਿਤੇ ਵੀ ਲਗਾ ਸਕਦੇ ਹੋ, ਚਾਹੇ ਗੁਲਾਈ ਤੇ ਲਗਾ ਦਿਓ, ਪਰ ਉਸ ਲੋਟੇ ਤੇ ਤੁਸੀਂ ਲਗਾਉਣੀਆਂ ਨੇ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜਾ ਤੁਸੀਂ ਲੋਟੇ ਦੇ ਵਿੱਚ ਜਲ ਭਰਿਆ, ਉਸ ਦੇ ਵਿੱਚ ਤੁਸੀਂ ਹਲਦੀ ਨਹੀਂ ਮਿਕਸ ਕਰਨੀ, ਉਸ ਦੇ ਵਿੱਚ ਤੁਸੀਂ ਉਂਗਲਾਂ ਨਹੀਂ ਪਾਉਣੀਆਂ ਆਪਣੀਆਂ। ਬਾਹਰ ਦੀ ਸਾਈਡ ਤੁਸੀਂ ਕਿਤੇ ਵੀ ਲਗਾ ਸਕਦੇ ਹੋ। ਤੇ ਹੁਣ ਤੁਸੀਂ ਇਹ ਜਿਹੜਾ ਜਲ ਲੋਟੇ ਵਾਲਾ, ਇਸ ਨੂੰ ਤੁਸੀਂ ਮਾਤਾ ਸੁੰਦਰੀ ਦਾ ਜਿਹੜਾ ਸਥਾਨ ਹੈ ਉੱਥੇ ਅਰਪਿਤ ਕਰਨਾ ਹੈ। ਉੱਥੇ ਤੁਸੀਂ ਇੱਕ ਧਾਰ ਇਸ ਜਲ ਦੀ ਅਰਪਿਤ ਕਰਨੀ ਹੈ ਤੇ ਅਰਪਿਤ ਕਰਦੇ ਹੋਏ ਤੁਸੀਂ ਸ਼ਿਵਲਿੰਗ ਤੇ ਉਸ ਧਾਰ ਨੂੰ ਤੁਸੀਂ ਕੰਟੀਨਿਊ ਕਰਦੇ ਰਹਿਣਾ ਹੈ। ਇਸ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਵਾਪਸ ਉਸੇ ਹੀ ਜਲ ਦੀ ਧਾਰ ਨੂੰ ਤੁਸੀਂ ਮਾਤਾ ਸੁੰਦਰੀ ਦੇ ਸਥਾਨ ਤੇ ਲੈ ਆਉਣਾ ਹੈ। ਇਸੇ ਤਰੀਕੇ ਦੇ ਨਾਲ ਮਾਤਾ ਸੁੰਦਰੀ ਦੇ ਸਥਾਨ ਤੇ ਲੈ ਕੇ ਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਵਾਪਸ ਫੇਰ ਭੋਲੇਨਾਥ ਦੀ ਉੱਪਰ ਉਸ ਧਾਰ ਨੂੰ ਦੁਬਾਰਾ ਲੈ ਜਾਣਾ ਹੈ। ਫਿਰ ਦੁਬਾਰਾ ਸ਼ਿਵਲਿੰਗ ਤੇ ਲੈ ਕੇ ਜਾਣੀ ਹੈ ਤੇ ਸ਼ਿਵਲਿੰਗ ਤੋਂ ਬਾਅਦ ਦੁਬਾਰਾ ਫੇਰ ਤੁਸੀਂ ਮਾਤਾ ਸੁੰਦਰੀ ਦੇ ਸਥਾਨ ਤੇ ਵਾਪਸ ਉਸੇ ਹੀ ਧਾਰ ਨੂੰ ਲੈ ਆਉਣਾ ਹੈ। ਇਸ ਪ੍ਰੋਸੈਸ ਨੂੰ ਵੀ ਤੁਸੀਂ ਸੱਤ ਵਾਰ ਹੀ ਕਰਨਾ ਹੈ, ਜਿਵੇਂ ਕਿ ਮਾਤਾ ਸੁੰਦਰੀ ਦੇ ਸਥਾਨ ਤੋਂ ਸ਼ੁਰੂ ਕਰਨਾ ਹੈ ਤੇ ਫਿਰ ਅੱਗੋਂ ਤੁਸੀਂ ਸ਼ਿਵਲਿੰਗ ਦੇ ਸਥਾਨ ਤੇ ਲੈ ਕੇ ਜਾਣਾ ਹੈ ਤੇ ਉਸ ਜਲ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਹੀ ਗਿਰਾਉਣਾ ਹੈ। ਤੇ ਜਦੋਂ ਤੁਸੀਂ ਸੱਤ ਵਾਰ ਇਸ ਪ੍ਰੋਸੈਸ ਨੂੰ ਰਿਪੀਟ ਕਰ ਲਓਗੇ ਤੇ ਜਿਹੜਾ ਜਲ ਤੁਹਾਡੇ ਕੋਲ ਬਚ ਜਾਵੇਗਾ, ਇਸ ਨੂੰ ਤੁਸੀਂ ਲਾਸਟ ਦੇ ਵਿੱਚ ਸ਼ਿਵਲਿੰਗ ਤੇ ਜਾ ਕੇ ਹੀ ਤੁਸੀਂ ਇਹ ਸਾਰੇ ਜਲ ਨੂੰ ਤੁਸੀਂ ਖਤਮ ਕਰਨਾ ਹੈ।
ਤੁਸੀਂ ਇਹ ਉਪਾਅ ਕਰਨ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਸੋਚ ਸਮਝ ਕੇ ਕਰਨਾ ਹੈ ਕਿ ਜਿਵੇਂ ਹੀ ਤੁਸੀਂ ਇਹ ਜਲ ਅਰਪਿਤ ਕਰੋਗੇ, ਹੌਲੀ-ਹੌਲੀ ਕਰਕੇ ਮਾਤਾ ਅਸ਼ੋਕ ਸੁੰਦਰੀ ਤੋਂ ਸ਼ੁਰੂ ਕਰਕੇ ਭਗਵਾਨ ਭੋਲੇਨਾਥ ਤੇ ਤੇ ਉਸ ਤੋਂ ਬਾਅਦ ਦੇ ਵਿੱਚ ਤੇ ਫਿਰ ਤੁਸੀਂ ਸ਼ਿਵਲਿੰਗ ਤੇ, ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਸੇਮ ਸੱਤ ਵਾਰ ਪ੍ਰੋਸੈਸ ਕਰੋਗੇ ਤੇ ਲਾਸਟ ਦੇ ਵਿੱਚ ਸ਼ਿਵਲਿੰਗ ਦੇ ਉੱਪਰ ਜੋ ਬਚਿਆ ਹੋਇਆ ਹੋਵੇਗਾ ਜਲ, ਉਸ ਨੂੰ ਤੁਸੀਂ ਸਾਰਾ ਉੱਥੇ ਹੀ ਖਤਮ ਕਰ ਦੇਣਾ ਹੈ। ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਦੇ ਸਮੇਂ ਜਿਹੜਾ ਤੁਸੀਂ ਇੱਕ ਲੋਟਾ ਜਲ ਦਾ ਲੈ ਕੇ ਜਾਣਾ ਹੈ, ਉਹ ਤੁਸੀਂ ਥੋੜ੍ਹਾ ਵੱਡਾ ਲੈ ਕੇ ਜਾਇਓ, ਤਾਂ ਜੋ ਕਿ ਇਹ ਉਪਾਅ ਨੂੰ ਕਰਦੇ ਸਮੇਂ ਤੇ ਇਸ ਜਲ ਨੂੰ ਤੁਸੀਂ ਗਿਰਾਉਂਦੇ ਸਮੇਂ ਤੁਹਾਨੂੰ ਮੁਸ਼ਕਿਲ ਨਹੀਂ ਆਵੇਗੀ। ਇਸ ਤਰੀਕੇ ਦੇ ਨਾਲ ਇਹ ਸਾਰਾ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਹੱਥ ਜੋੜ ਕੇ ਆਪਣੀ ਪ੍ਰਾਰਥਨਾ ਕਰੋਗੇ। ਜੇਕਰ ਤੁਸੀਂ ਆਪਣੀ ਕੋਈ ਮਨੋਕਾਮਨਾ ਜਾਂ ਘਰ ਦੇ ਵਿੱਚ ਚੱਲ ਰਹੀ ਚੱਲ ਰਹੀ ਪ੍ਰੋਬਲਮ ਦੇ ਬਾਰੇ ਚੱਲ ਰਹੀ ਪ੍ਰੋਬਲਮ ਦੇ ਬਾਰੇ ਤੁਸੀਂ ਇਹ ਉਪਾਅ ਕਰ ਰਹੇ ਹੋ, ਤਾਂ ਤੁਸੀਂ ਉਸ ਬਾਰੇ ਆਪਣੀ ਪ੍ਰਾਰਥਨਾ ਕਰਨੀ ਹੈ। ਤੇ ਜੇਕਰ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਇਹ ਉਪਾਅ ਕਰ ਰਹੇ ਹੋ, ਤਾਂ ਫਿਰ ਤੁਸੀਂ ਆਪਣੇ ਬੱਚਿਆਂ ਦਾ ਨਾਮ ਲੈ ਕੇ ਤੁਸੀਂ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇ, ਉਹਨਾਂ ਦੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਹੀ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣ। ਤੁਸੀਂ ਇਹ ਉਪਾਅ ਜ਼ਰੂਰ ਕਰਕੇ ਦੇਖਿਓ, ਦੇਖੋਗੇ ਜਦੋਂ ਤੁਸੀਂ ਇਹ ਉਪਾਅ ਕੀਤਾ ਤੁਹਾਡੇ ਨਾਲ ਚਮਤਕਾਰ ਹੋ ਜਾਵੇਗਾ, ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਤੁਰੰਤ ਉਸੇ ਸਮੇਂ ਹੀ ਬਣਨਾ ਸ਼ੁਰੂ ਹੋ ਜਾਵੇਗਾ ਤੇ ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਤੁਰੰਤ ਖੁਸ਼ਖਬਰੀ ਮਿਲੇਗੀ। ਕਿਉਂਕਿ ਜੇਕਰ ਸੋਮਵਾਰ ਦੇ ਦਿਨ ਤੁਸੀਂ ਇਹ ਉਪਾਅ ਕਰੋਗੇ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਅਚੂਕ ਤੇ ਚਮਤਕਾਰੀ ਦਿਨ ਹੁੰਦਾ ਹੈ। ਇਸ ਦਿਨ ਕੀਤਾ ਗਿਆ ਇਹ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ, ਕਿਉਂਕਿ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਜੋ ਵੀ ਅਸੀਂ ਪ੍ਰਾਰਥਨਾ ਕਰਦੇ ਹਾਂ, ਚਾਹੇ ਉਹ ਮਨੋਕਾਮਨਾ, ਇੱਛਾ, ਚਾਹੇ ਆਪਣੇ ਬੱਚਿਆਂ ਦੇ ਵਿਆਹ ਦੇ ਲਈ, ਉਹ ਤੁਰੰਤ ਹੀ ਬ੍ਰਹਿਮੰਡ ਦੇ ਵਿੱਚ ਚਲੀ ਜਾਂਦੀ ਹੈ। ਸਾਡੀ ਕੀਤੀ ਗਈ ਪ੍ਰਾਰਥਨਾ ਨੂੰ ਬ੍ਰਹਿਮੰਡ ਸੁਣਦਾ ਹੈ ਤੇ ਸਾਡੀ ਤੁਰੰਤ ਹੀ ਮਨੋਕਾਮਨਾ ਸਾਰੀ ਪੂਰੀ ਹੋ ਜਾਂਦੀ ਹੈ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਹਲਦੀ ਦੇ ਲੇਪ ਦਾ ਇੱਕ ਉਪਾਅ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਤੇ ਸ਼ੇਅਰ ਜ਼ਰੂਰ ਕਰਿਓ।